खुदी को कर बुलंद इतना कि हर तकरीर से पहले खुदा बंदे से खुद पूछे, बता तेरी रज़ा क्या है। ਸ਼ਬਦ ਇਹ ਇਸ ਲਈ ਵਰਤ ਰਿਹਾ ਕਿਉਂਕਿ ਜੇਕਰ ਮਨੁੱਖ ਦੇ ਅੰਦਰ ਕੰਮ ਕਰਨ ਦਾ ਜਜ਼ਬਾ ਹੋਵੇ, ਕੰਮ ਕਰਨ ਦੀ ਤਾਂਘ ਹੋਵੇ, ਤਾਂ ਕਾਫੀ ਜਿਹੜੀਆਂ ਅ, ਮੁਸ਼ਕਲਾਂ ਨੂੰ ਕੱਟਦੇ ਹੋਏ ਸਫਲਤਾ ਹਾਸਲ ਕੀਤੀਆਂ ਜਾ ਸਕਦੀਆਂ ਨੇ। ਅਜਿਹਾ ਹੀ ਕੁਰਾਲੀ ਦੇ ਹਸਪਤਾਲ ਦੀ ਗੱਲ ਕਰ ਰਹੇ ਹਾਂ, ਜਿੱਥੇ ਇਸ ਸਮੇਂ ਖੜ੍ਹੇ ਹਾਂ ਅਸੀਂ। ਜਦੋਂ ਮੀਂਹ ਪੈਂਦਾ ਸੀ ਤਾਂ ਇੱਥੇ ਕਾਫੀ ਜ਼ਿਆਦਾ ਪਾਣੀ ਇਕੱਠਾ ਹੁੰਦਾ ਸੀ। ਨੀਚੇ ਪਹਿਲਾਂ ਤਾਂ ਮੈਂ ਕਹਾਂਗਾ ਥੱਲੇ ਜਿਹੜੀਆਂ ਟਾਈਲਾਂ ਲੱਗੀਆਂ ਨੇ, ਉਹਨਾਂ ਦੀ ਗੱਲ ਕਰ ਰਹੇ ਹਾਂ। ਕਾਫੀ ਸੋਹਣਾ ਜਿਹੜਾ ਇੱਥੇ ਪਾਰਕਿੰਗ ਦਾ ਸਿਸਟਮ ਆ, ਉਹ ਬਣ ਗਿਆ। ਤੇ ਉਸ ਤੋਂ ਬਾਅਦ ਮੇਰੇ ਬਿਲਕੁਲ ਪਿਛਲੇ ਪਾਸੇ ਜਿੱਥੇ ਪੱਖੇ ਚੱਲ ਰਹੇ ਨੇ, ਅਕਸਰ ਦੇਖਿਆ ਜਾਂਦਾ ਸੀ ਕਿ ਜਦੋਂ ਪੇਸ਼ੈਂਟ ਇੱਥੇ ਆਉਂਦੇ ਸੀ ਤਾਂ ਉਹਨਾਂ ਨੂੰ ਪਰਚੀਆਂ ਕਟਾਉਣ ਦੇ ਲਈ ਅੰਦਰ ਲੰਬੀਆਂ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ ਸੀ ਤੇ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਪਰਨਾ- ਕਰਨਾ ਪੈਂਦਾ ਸੀ, ਜਿੱਥੇ ਮਰੀਜ਼ਾਂ ਨੂੰ ਬੈਠਣ ਦੀ ਸਹੂਲਤ ਤੱਕ ਇਸ ਹਸਪਤਾਲ ਦੇ ਵਿੱਚ ਨਹੀਂ ਸੀ, ਕੋਈ ਚੇਅਰ ਨਹੀਂ ਸੀ ਇੱਥੇ ਦੇਖਣ ਨੂੰ ਮਿਲਦੀ। ਤੇ ਜਦੋਂ ਇੱਥੇ ਐਸ ਐਮ ਓ ਭੂਸ਼ਣ ਜੀ ਇੱਥੇ ਆ ਕੇ ਜੁਆਇਨ ਕਰਦੇ ਨੇ ਤਾਂ ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੀ ਕਾਮਯਾਬੀ ਹੈ ਇਸ ਹਸਪਤਾਲ ਨੂੰ ਮਿਲਦੀ ਨਜ਼ਰ ਆਈ ਹੈ। ਸਰਕਾਰਾਂ ਚੇਂਜ ਹੁੰਦੀਆਂ ਨੇ, ਕਾਫੀ ਜ਼ਿਆਦਾ ਜਿਹੜੇ ਮਸ਼ੀਨਾਂ ਨੇ, ਆਧੁਨਿਕ ਮਸ਼ੀਨਾਂ ਨੇ, ਚਾਹੇ ਉਹ ਐਕਸਰਿਆਂ ਦੀਆਂ ਹੋਣ ਜਾਂ ਹੋਰ ਮਸ਼ੀਨਾਂ ਹੋਣ ਟੈਸਟਿੰਗ ਦੀਆਂ, ਉਹ ਇਸ ਜਗ੍ਹਾ ਦੇ ਉੱਤੇ ਆਉਂਦੀਆਂ ਨੇ। ਅੱਜ ਜਿਸ ਇਨਸਾਨ ਦੀ ਗੱਲ ਕਰ ਰਹੇ ਹਾਂ, ਭੂਸ਼ਣ ਜੀ ਐਸਐਮਓ ਸਾਹਿਬ, ਜਿਹੜੇ ਇੱਥੇ ਆਪਣੀ ਸੇਵਾਵਾਂ ਨਿਭਾ ਰਹੇ ਨੇ, ਅੱਜ ਉਹਨਾਂ ਦਾ ਰਿਟਾਇਰਮੈਂਟ ਦਾ ਦਿਹਾੜਾ ਇੱਥੇ ਅੱਜ ਦਿਨ ਹੈ। ਅੱਜ ਉਹ ਰਿਟਾਇਰਮੈਂਟ ਲੈ ਕੇ ਇੱਥੋਂ ਉਹ ਚਲੇ ਜਾਣਗੇ ਤੇ ਕਾਫੀ ਜਿਹੜੇ ਪੇਸ਼ੈਂਟ ਨੇ ਉਹਨਾਂ ਨਾਲ ਵੀ ਉਹਨਾਂ ਦਾ ਅ, ਜਿਹੜਾ ਪਿਆਰ ਹੈ ਉਹ ਪਰਿਵਾਰਕ ਰਿਸ਼ਤੇ ਵਾਂਗ ਦੇਖਣ ਨੂੰ ਮਿਲਦਾ ਹੈ, ਕਿਉਂਕਿ ਬਹੁਤ ਘੱਟ ਹੁੰਦਾ ਹੈ ਕਿ ਇੱਕ ਵੱਡਾ ਇੱਕ ਸੰਸਥਾ ਦਾ ਜਿਹੜਾ ਮੁਖੀ ਹੈ ਉਹ ਖੁਦ ਪੇਸ਼ੈਂਟ ਨੂੰ ਚੈੱਕ ਕਰਦਾ ਨਜ਼ਰ ਆਵੇ। ਤੋਂ ਰੋਜ਼ਾਨਾ ਹੀ ਜਿੱਥੇ ਤਿੰਨ ਤਿੰਨ ਚਾਰ ਚਾਰ ਸੌ, ਪੰਜ ਪੰਜ ਸੌ ਪੇਸ਼ੈਂਟ ਭੂਸ਼ਣ ਜੀ ਖੁਦ ਇੱਕ ਐਸਐਮਓ ਹੋਣ ਦੇ, ਸੀਨੀਅਰ ਮੈਡੀਕਲ ਅਫਸਰ ਹੋਣ ਦੇ ਨਾਤੇ ਉਹ ਖੁਦ ਚੈੱਕ ਕਰਦੇ ਰਹੇ ਨੇ। ਕਿਸ ਤਰ੍ਹਾਂ ਦਾ ਉਹਨਾਂ ਦਾ ਤਜਰਬਾ ਰਿਹਾ ਹੈ ਤੇ ਕਿਹੜੀ ਕਿਹੜੀਆਂ ਫੈਸਿਲਿਟੀਆਂ ਇੱਥੇ ਆਈਆਂ ਨੇ, ਗੱਲਬਾਤ ਕਰਦੇ ਹਾਂ ਭਾਰਤ ਭੂਸ਼ਣ ਜੀ ਦੇ ਨਾਲ।
ਆਖਰੀ ਦਿਨ ਹੈ ਅਹ, ਹਸ- ਇਸ ਹਸਪਤਾਲ ਦੇ ਵਿੱਚ ਸੇਵਾ ਨਿਭਾਉਂਦੇ ਹੋਏ ਕਿਸ ਕਿਸ ਤਰ੍ਹਾਂ ਲੱਗ ਰਿਹਾ ਹੈ ਜੀ?
ਹਾਂਜੀ, ਚਲੋ ਪਹਿਲਾਂ ਤਾਂ ਸਾਰਿਆਂ ਨੂੰ ਚਲੋ ਇਹੀ ਕਹਾਂਗੇ ਵੀ ਬਹੁਤ ਮੈਨੂੰ ਕੁਰਾਲੀ ਤੋਂ ਬਹੁਤ ਸਹਿਯੋਗ ਮਿਲਿਆ। ਜਦੋਂ ਤਿੰਨ ਸਾਲ ਪਹਿਲਾਂ ਮੈਂ ਐਕਚੁਅਲੀ ਮੇਰੀ ਡੀਆਈਯੂ ਦੀ ਪੋਸਟ ਸੀ, ਬਹੁਤ ਵੱਡੀ ਪੋਸਟ ਸੀ, ਡਿਸਟ੍ਰਿਕਟ ਇਮਿਊਨਾਈਜੇਸ਼ਨ ਆਫੀਸਰ, ਜਿਹੜੇ ਸਾਰੇ ਜ਼ਿਲ੍ਹੇ ਦਾ ਇੰਚਾਰਜ ਸੀ ਮੈਂ ਵੈਕਸੀਨ ਦਾ, ਕੋਵਿਡ ਵੈਕਸੀਨ ਦਾ। ਜਦੋਂ ਮੈਂ ਮੰਤਰੀ ਜੀ ਨਾਲ, ਲੋਕਲ ਉਸ ਸਮੇਂ ਦੇ ਮੰਤਰੀ ਜੀ ਸੀ, ਉਹਨਾਂ ਨੂੰ ਮੈਂ ਕਿਹਾ ਜੀ ਮੈਂ ਕੁਰਾਲੀ ਜਾਣਾ ਚਾਹੁੰਦਾ ਹਾਂ, ਤੇ ਸਾਰੇ ਇੱਕਦਮ ਹੈਰਾਨ ਹੋਏ, ਕਹਿੰਦੇ ਕੁਰਾਲੀ ਤਾਂ ਬੜਾ ਪ੍ਰੋਬਲਮੈਟਿਕ ਸਟੇਸ਼ਨ ਹੈ, ਉੱਥੇ ਕੋਈ ਡਾਕਟਰ ਜਾਂਦਾ ਨਹੀਂ, ਮਰੀਜ਼ ਬੜੇ ਪਰੇਸ਼ਾਨ ਹੈ, ਰੋਜ਼ ਲੜਾਈ ਝਗੜੇ ਹੁੰਦੇ ਰਹਿੰਦੇ। ਤੇ ਮੈਂ ਕਿਹਾ ਜੀ ਮੈਂ ਇਸੇ ਕਰਕੇ ਉੱਥੇ ਜਾ ਰਿਹਾ, ਮੈਨੂੰ ਪਤਾ ਲੱਗਿਆ ਵੀ ਉੱਥੇ ਡਾਕਟਰ ਦੀ ਜ਼ਰੂਰਤ ਹੈ, ਕਿਉਂਕਿ ਉੱਥੇ ਡਾਕਟਰ ਦੀ ਜ਼ਰੂਰਤ, ਕੋਈ ਡਾਕਟਰ ਨਹੀਂ, ਇਸੇ ਕਰਕੇ ਮਰੀਜ਼ ਪਰੇਸ਼ਾਨ ਹੈ। ਤੇ ਮੇਰਾ ਆਫਿਸ ਕੰਮ 'ਚ ਕੋਈ ਇੰਟਰਸਟ ਨਹੀਂ ਸੀ, ਮੈਂ ਉਹਨਾਂ ਦੀ ਬੇਨਤੀ ਕਰਕੇ ਇੱਥੇ ਆਇਆ। ਤਿੰਨ ਸਾਲ ਮੈਂ ਇੱਥੇ ਆਇਆ। ਜਦੋਂ ਆਇਆ ਤਾਂ ਮੈਂ ਇੱਥੇ ਕਿਸੇ ਨੂੰ ਵੀ ਨਹੀਂ ਜਾਣਦਾ ਸੀ, ਪਰ ਅੱਜ ਤੁਹਾਨੂੰ ਪਤਾ ਹੈ ਕਿ ਮੈਂ ਹਰੇਕ ਕੁਰਾਲੀ ਦੇ ਆਪਦੇ ਆਪ ਨੂੰ ਬਹੁਤ, ਮੇਰੇ ਬਹੁਤ ਇੱਥੇ ਦੋਸਤ ਬਣ ਗਏ, ਬਹੁਤ ਅੱਛੇ ਅੱਛੇ ਮੈਨੂੰ ਦੋਸਤ ਮਿਲੇ ਇੱਥੇ ਕੁਰਾਲੀ ਆ ਕੇ, ਬਹੁਤ ਵਧੀਆ ਮੇਰਾ ਰਿਹਾ। ਮੈਂ ਸਭ ਨੂੰ ਇਹ ਕਹਾਂਗਾ ਵੀ ਕੁਰਾਲੀ ਕੁਰਾਲੀ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਮੈਂ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਅ, ਜਦੋਂ ਡਾਕਟਰ ਸਾਹਿਬ ਤੁਸੀਂ ਕੁਰਾਲੀ ਚ ਆਏ ਸੀਗੇ ਤੇ ਸਮੱਸਿਆਵਾਂ ਕੀ ਸੀਗੀਆਂ ਸਭ ਤੋਂ ਵੱਧ ਤੇ ਹੁਣ ਉਹ ਕਿਸ ਤਰ੍ਹਾਂ ਸਹੀ ਹੋਈਆਂ?
ਜਿਵੇਂ ਦੱਸਿਆ, ਸਭ ਤੋਂ ਜਿਹੜੀ ਵੱਡੀ ਸਮੱਸਿਆ ਸੀ, ਇੱਥੇ ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ ਸੀ, ਕੋਈ ਇੱਥੇ ਡਾਕਟਰ ਨਹੀਂ ਸੀ। ਚਲੋ ਆ ਕੇ ਮੈਂ ਇੱਥੇ ਕੰਮ ਸ਼ੁਰੂ ਕੀਤਾ, ਥੋੜ੍ਹੇ ਥੋੜ੍ਹੇ ਮਰੀਜ਼ਾਂ ਦਾ ਕੌਨਫੀਡੈਂਸ ਵਧਿਆ, ਡਾਕਟਰ ਦਵਿੰਦਰ ਆ ਗਏ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਦੋਂ ਕੰਮ ਵਧਣਾ ਸ਼ੁਰੂ ਹੋਇਆ, ਫਿਰ ਇੱਕ ਇੱਕ ਡਾਕਟਰ ਨੇ ਹੋਰ ਆਏ, ਡਾਕਟਰ ਸਾਹਿਲ ਆਏ, ਡਾਕਟਰ ਮਨੋਜ ਆਏ। ਕੰਮ 'ਚ ਤਾਂ ਦੇਖੋ, ਚੱਲਦੇ ਕੰਮ 'ਚ ਤਾਂ ਸਾਰੇ ਡਾਕਟਰ ਆਉਣ ਲੱਗ ਗਏ। ਫਿਰ ਹੁਣ ਇਸ ਟਾਈਮ ਸਾਡੀ ਪੂਰੀ ਟੀਮ ਹੈ, ਜਿਹੜੀ ਕਿ ਬਹੁਤ ਵਧੀਆ ਟੀਮ ਹੈ। ਸਾਡੇ ਕੋਲ ਸਾਰੀਆਂ ਸਪੈਸ਼ਲਟੀ ਕੰਪਲੀਟ ਹੈ ਇਸ ਟਾਈਮ ਸਾਡੇ ਕੋਲ, ਇਨਕਲੂਡਿੰਗ ਆਈ ਸਰਜਰੀ। ਆਈ ਦੇ ਆਪਰੇਸ਼ਨ ਅਸੀਂ ਇੱਥੇ ਸ਼ੁਰੂ ਕਰਨ ਜਾ ਰਹੇ ਹਾਂ ਦੋ ਚਾਰ ਦਿਨ 'ਚ ਹੀ, ਕਿਉਂਕਿ ਸਾਡਾ ਮਸ਼ੀਨ ਦੀ ਪ੍ਰੋਬਲਮ ਸੀ। ਆਪਰੇਸ਼ਨ ਹੁਣ ਵੀ ਹੁੰਦੇ, ਪਰ ਹੁਣ ਅਸੀਂ ਸਾਡੇ ਜਿਹੜੇ ਡਾਕਟਰ ਜਾ ਕੇ ਖਰੜ ਜਾ ਕੇ ਆਪਰੇਸ਼ਨ ਕਰਦੇ ਆ। ਕੋਸ਼ਿਸ਼ ਮੈਂ ਕੀਤੀ ਸੀ ਵੀ ਮੈਂ ਆਪਦੇ ਹੁੰਦੇ ਹੁੰਦੇ ਇੱਥੇ ਆਈ ਦੇ ਆਪਰੇਸ਼ਨ ਸ਼ੁਰੂ ਕਰ ਜਾਂ, ਪਰ ਚਲੋ ਕੁਝ ਕੋਡ ਆਫ ਕੰਡਕਟ ਕਰਕੇ ਜੋ ਮਸ਼ੀਨਾਂ ਇੱਥੇ ਨਵੀਆਂ ਨਹੀਂ ਡਿਲੀਵਰ ਹੋ ਸਕੀਆਂ, ਤਾਂ ਉਮੀਦ ਹੈ ਵੀ ਨੈਕਸਟ ਮੰਥ ਉਹ ਵੀ ਇੱਥੇ ਆ ਜਾਣਗੀਆਂ। ਇਸ ਤੋਂ ਬਿਨਾਂ ਸਾਰੇ ਸਰਜਰੀ ਦੇ ਆਪਰੇਸ਼ਨ, ਆਰਥੋ ਦੇ ਆਪਰੇਸ਼ਨ, ਗਾਇਨੀ ਦੇ ਆਪਰੇਸ਼ਨ ਤਾਂ ਤੁਹਾਨੂੰ ਪਤਾ ਪਹਿਲਾਂ ਹੁੰਦੇ ਹੀ ਹੁੰਦੇ ਇੱਥੇ।
ਓਵਰਆਲ ਸਰ, ਤਿੰਨ ਸਾਲ ਦਾ ਤੁਹਾਡਾ ਇੱਥੇ ਐਕਸਪੀਰੀਅੰਸ ਰਿਹਾ ਜੀ, ਅਹ ਕਿਵੇਂ ਦਾ ਫੀਲ ਕਰਦੇ ਹੋ ਸ਼ਹਿਰ ਦੇ ਨਾਲ, ਕਿਸ ਤਰ੍ਹਾਂ ਦਾ ਲੋਕਾਂ ਦੇ ਨਾਲ ਰਾਬਤਾ ਰਿਹਾ, ਕਿੰਨਾ ਕੁ ਸਹਿਯੋਗ ਰਿਹਾ ਲੋਕਾਂ ਦਾ?
ਹਾਂ, ਮੈਨੂੰ ਇਹ ਲੱਗਦਾ ਵੀ ਮੇਰਾ ਜੋ ਇਹ ਬੈਸਟ ਪੀਰੀਅਡ ਰਿਹਾ ਲਾਈਫ ਦਾ ਨਾ, ਜੋ ਮੇਰਾ ਇਸ ਤਿੰਨ ਸਾਲ ਬਹੁਤ ਵਧੀਆ ਰਹੇ, ਬਹੁਤ ਸਹਿਯੋਗ ਮਿਲਿਆ ਮੈਨੂੰ ਕੁਰਾਲੀ ਦਾ। ਜੋ ਮੈਂ ਪਹਿਲਾਂ ਮੈਨੂੰ ਕਿਸੇ ਨੇ ਫੀਡਬੈਕ ਦਿੱਤੀ ਸੀ, ਉਹਦੇ ਐਗਜ਼ੈਕਟਲੀ ਆਪੋਜ਼ਿਟ ਮੈਨੂੰ ਇੱਥੇ ਰਿਸਪੌਂਸ ਮਿਲਿਆ। ਬਹੁਤ ਅੱਛੇ ਲੋਕ ਹੈ, ਬਹੁਤ ਵਧੀਆ ਰਿਸਪੌਂਸ ਦਿੱਤਾ ਹਰ ਪਾਸਿਓਂ ਉਹਨਾਂ ਨੇ, ਤਨ ਮਨ ਤੇ ਧਨ 'ਚ ਕਿਸੇ ਪਾਸਿਓਂ ਵੀ ਕਿਸੇ ਤਰੀਕੇ ਦੀ ਕੋਈ ਕਮੀ ਨਹੀਂ ਰਹੀ। ਬਹੁਤ ਮਤਲਬ ਕਿ ਮੈਂ ਇਹੀ ਕਹੂੰਗਾ ਵੀ ਜੇ ਲੋਕਲ ਲੋਕਾਂ ਦਾ ਸਹਿਯੋਗ ਨਾ ਹੁੰਦਾ ਤਾਂ ਸ਼ਾਇਦ ਹਸਪੀਟਲ ਦੀ ਡਿਵੈਲਪਮੈਂਟ ਮੈਂ ਨਾ ਕਰ ਸਕਦਾ। ਸਾਰੇ ਪ੍ਰੈਸ ਵੀਰਾਂ ਦਾ ਵੀ ਬਹੁਤ ਸਹਿਯੋਗ ਰਿਹਾ, ਉਹਨਾਂ ਨੇ ਵੀ ਹਮੇਸ਼ਾ ਪੋਜ਼ਿਟਿਵ ਰਿਪੋਰਟਿੰਗ ਦਿੱਤੀ ਹਸਪੀਟਲ ਦੀ। ਅਸੀਂ ਆਪਦੇ ਵੱਲੋਂ ਤਾਂ ਕੰਮ ਚਲੋ ਕੀਤੇ, ਕੋਸ਼ਿਸ਼ ਕੀਤੀ, ਪਰ ਚਲੋ ਫਿਰ ਵੀ ਕੰਮ ਕਰਦੇ ਕਰਦੇ ਕਈ ਵਾਰੀ ਗਲਤੀ ਵੀ ਹੋ ਜਾਂਦੀ, ਤੇ ਕਿਸੇ ਨੇ ਵੀ ਕੋਈ ਨੈਗੇਟਿਵ ਸਾਡੇ ਵੱਲ ਰਿਪੋਰਟ ਨਹੀਂ ਦਿੱਤੀ।
S S M S M O ਸਾਹਿਬ, ਜਦੋਂ ਤੁਸੀਂ ਇੱਥੇ ਆਏ ਸੀਗੇ ਤੇ ਉਰੇ ਕਾਫੀ ਜਿਹੜੇ ਘੱਟ ਮਰੀਜ਼ ਆਉਂਦੇ ਸੀਗੇ, ਤੁਹਾਡੇ ਕੋਲ ਇੱਕ ਵੱਡਾ ਅਹੁਦਾ ਹੈ, ਪਰ ਪਹਿਲੀ ਵਾਰ ਦੇਖਿਆ ਗਿਆ ਵੀ ਐਸਐਮਓ ਸਾਹਿਬ ਖੁਦ ਜਿਹੜੀ ਚਾਰ ਚਾਰ ਸੌ ਪੰਜ ਪੰਜ ਸੌ ਮਰੀਜ਼ਾਂ ਦੀ ਓਪੀਡੀ ਦੇਖ ਰਹੇ ਹੈ।
ਅਹ sir ਕਾਫੀ
ਅ, ਕਿਸ ਤਰ੍ਹਾਂ ਲੱਗਦਾ ਸੀਗਾ, ਕਿਉਂਕਿ ਤੁਹਾਡੇ ਕੋਲ ਪੂਰੇ ਹਸਪਤਾਲ ਦਾ ਚਾਰਜ ਸੀਗਾ ਤੇ ਕਾਫੀ ਉੱਪੜਾ ਵੀ ਆਉਂਦੇ ਸੀਗੇ?
ਹਾਂ, ਦੇਖੋ, ਜਦੋਂ ਅਸੀਂ ਆਏ ਇੱਥੇ ਅਪਰੋਕਸੀਮੇਟਲੀ ਡੇਢ ਸੌ ਦੀ ਓਪੀਡੀ ਸੀ। ਅੱਜ ਸਾਡੀ ਓਪੀਡੀ ਪੰਜ ਸੌ ਤਿਰਾਸੀ ਓਪੀਡੀ ਮੈਕਸਿਮਮ ਰਹੀ ਹੈ, ਪਰ ਐਵਰੇਜ ਪੰਜ ਸੌ ਤੋਂ ਉੱਪਰ ਉੱਪਰ ਰਹੀ ਹੈ। ਸਾਢੇ ਪੰਜ ਸੌ ਦੇ ਕਰੀਬ ਸਾਡੀ ਓਪੀਡੀ ਡੇਲੀ ਚੱਲ ਰਹੀ ਹੈ। ਹਮੇਸ਼ਾ ਡੇਲੀ ਪੰਜ ਸੌ ਤੋਂ ਉੱਪਰ ਹੁੰਦੀ ਹੈ, ਤੇ ਮੈਕਸਿਮਮ ਜਿਵੇਂ ਮੈਂ ਦੱਸਿਆ ਇੱਕ ਪੰਜ ਸੌ ਤਿਰਾਨਵੇਂ, ਸੌਰੀ, ਪੰਜ ਸੌ ਤਿਰਾਨਵੇਂ ਓਪੀਡੀ ਅਸੀਂ ਪਹੁੰਚ ਗਏ। ਆਲਮੋਸਟ ਛੇ ਸੌ ਤੱਕ ਅਸੀਂ ਟੱਚ ਕਰ ਗਏ ਹਾਂ। ਕੋਸ਼ਿਸ਼ ਮੇਰੀ ਸੀ ਵੀ ਛੇ ਸੌ ਦਾ ਆંકੜਾ ਵੀ ਟੱਚ ਕਰ ਦਈਏ, ਪਰ ਚਲੋ ਪੰਜ ਸੌ ਤਿਰਾਨਵੇਂ ਵੀ ਬਹੁਤ ਹੁੰਦੀ ਓਪੀਡੀ, ਜਿਹੜੀ ਕਿ ਅਸੀਂ ਨਾ ਸਾਡੇ ਇੱਕ ਗਰੁੱਪ ਬਣਿਆ ਹੋਇਆ ਜੀ, ਸਾਰੇ ਪੰਜਾਬ ਦੇ ਡਾਕਟਰ ਹਸਪਤਾਲਾਂ ਦੀ ਓਪੀਡੀ ਹੁੰਦੀ ਹੈ। ਤੇ ਮੈਂ ਦੱਸਾਂ ਵੀ ਸਾਡੀ C H C level ਤੇ ਤਾਂ ਬੈਸਟ ਓਪੀਡੀ ਹੈ ਹੀ ਹੈ, ਈਵਨ ਬਹੁਤ ਸਾਰੇ ਐਸ ਡੀ ਐਚ ਜਿਹੜੇ ਮਤਲਬ ਕਿ ਵੱਡੇ ਹਸਪੀਟਲ ਹੈ ਤੇ ਡੀ ਐਚ ਦੇ ਬਰਾਬਰ ਹੈ ਓਪੀਡੀ। ਇੰਨੀ ਬਹੁਤ ਸਾਰੇ ਵੱਡੇ ਵੱਡੇ ਹਸਪਤਾਲਾਂ ਦੀ ਓਪੀਡੀ ਵੀ ਨਹੀਂ ਜਿੰਨੀ ਕਿ ਸਾਡੀ ਇੱਥੇ ਓਪੀਡੀ ਹੈ।
ਇੱਕ ਟਾਈਮ ਸੀਗਾ ਜਦੋਂ ਡਿਲੀਵਰੀ ਕੇਸ ਕਰਵਾਉਣ ਦੇ ਲਈ ਸੋਚਣਾ ਪੈਂਦਾ ਸੀਗਾ ਵੀ ਕੁਰਾਲੀ ਦੇ ਹਸਪਤਾਲ ਜਾਈਏ ਜਾਂ ਨਾ ਜਾਈਏ। ਹੁਣ ਜੇਕਰ ਕੋਈ ਕਹਿੰਦਾ ਵੀ ਡਿਲੀਵਰੀ ਕਰਵਾਉਣੀ ਹੈ ਤਾਂ ਉਹ ਕਹਿੰਦਾ ਕੁਰਾਲੀ ਦੇ ਹਸਪਤਾਲ ਦੇ ਵਿੱਚ ਹੀ ਜਾਓ। ਤਾਂ ਸਰ, ਕਿਸ ਤਰ੍ਹਾਂ ਵੱਖਰਾ ਕੀਤਾ ਹੈ?
ਇਹ ਦੇਖੋ, ਸਭ ਤੋਂ ਪਹਿਲਾਂ ਤਾਂ ਪਹਿਲੀ ਤਾਂ ਗੱਲ ਇਹ ਹੁੰਦੀ ਨਾ, ਜਿਵੇਂ ਆਪਾਂ ਸਾਰੇ ਡਾਕਟਰਾਂ ਨੂੰ ਮੋਟੀਵੇਸ਼ਨ ਦਿੱਤੀ ਵੀ ਕੋਈ ਨਹੀਂ ਕੋਈ ਪ੍ਰੋਬਲਮ ਹੈ, ਮੈਂ ਤੁਹਾਡੇ ਨਾਲ ਖੜ੍ਹਾ। ਦੇਖੋ, ਅਸੀਂ ਇਹੀ ਕਹਾਂਗੇ ਵੀ ਕੰਮ ਕਰਦੇ ਗਲਤੀਆਂ ਵੀ ਹੋ ਜਾਂਦੀਆਂ, ਚਲੋ ਰੱਬ ਦੀ ਕਿਰਪਾ ਨਾਲ ਕੋਈ ਇਹ ਸਾਡੇ ਹਜੇ ਤੱਕ ਕੋਈ ਮਿਸ ਹੈਪਨਿੰਗ ਨਹੀਂ ਹੋਈ। ਸਾਰੇ ਇਹੀ ਡਰਦੇ ਸੀ ਵੀ ਜੇ ਕੁਝ ਹੋ ਗਿਆ ਤਾਂ ਕੀ ਹੋਊਗਾ, ਪ੍ਰੈਸ ਰੌਲਾ ਪਊਗਾ, ਇਹ ਹੋਊਗਾ। ਮੈਂ ਉਹਨਾਂ ਨੂੰ ਵਿਸ਼ਵਾਸ ਦਿੱਤਾ ਵੀ ਕੋਈ ਨਹੀਂ, ਦੇਖੋ ਜੇ ਆਪਾਂ ਕੰਮ ਕਰਾਂਗੇ ਗਲਤੀਆਂ ਹੋਣਗੀਆਂ, ਮੈਂ ਨਹੀਂ ਕਹਿੰਦਾ ਗਲਤੀਆਂ ਨਹੀਂ ਹੁੰਦੀਆਂ, ਪਰ ਆਪਣੀ ਉਹਦੀ ਅਟੈਂਸ਼ਨ ਆਪਾਂ ਨੂੰ ਲੋਕਾਂ ਨੂੰ ਇਹ ਪਤਾ ਹੋਣੀ ਚਾਹੀਦੀ ਵੀ ਇਹਦੀ ਅਟੈਂਸ਼ਨ ਕੋਈ ਗਲਤ ਅਟੈਂਸ਼ਨ ਨਹੀਂ ਸੀ, ਇਹਨੇ ਜੋ ਕੀਤਾ ਚੰਗੇ ਮਨ ਨਾਲ ਕੰਮ ਕੀਤਾ, ਤੇ ਉਹੀ ਚੀਜ਼ ਦਾ ਸਾਨੂੰ ਸਹਿਯੋਗ ਮਿਲ ਰਿਹਾ, ਉਸੇ ਕਰਕੇ ਅਸੀਂ ਆਪਦੇ ਆਪ ਨੂੰ ਕਾਮਯਾਬ ਕਰ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਹਸਪਤਾਲ ਨੂੰ ਵਧੀਆ ਕਰਨ ਦੇ ਲਈ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਸੀ?
ਦੇਖੋ, ਜਦੋਂ ਇੱਥੇ ਆਏ ਹਾਂ, ਸਭ ਤੋਂ ਪਹਿਲਾਂ ਤਾਂ ਇੱਥੇ ਆ ਕੇ ਅਸੀਂ ਸੀ ਬੀ ਸੀ ਮਸ਼ੀਨ, ਜਿਹੜੀ ਕਿ ਬੇਸਿਕ ਹੈ, ਜਿਹਨੂੰ ਆਪਾਂ ਸੈੱਲ ਚੈੱਕ ਕਰਨ ਦੀ ਜਾਂ ਇਨਫੈਕਸ਼ਨ ਚੈੱਕ ਕਰਨ ਦੀ ਜਾਂ ਐਚ ਬੀ ਚੈੱਕ ਕਰਨ ਦੀ, ਉਹ ਮਸ਼ੀਨ ਵੀ ਨਹੀਂ ਸੀ। ਆਂਦੇ ਸਾਰ ਹੀ ਮੈਂ ਵਿਦਇਨ ਇੱਕ ਮੰਥ ਉਹ ਉਹ ਮਸ਼ੀਨ ਦਾ ਇੱਥੇ ਇੰਤਜ਼ਾਮ ਕੀਤਾ। ਸੀ ਬੀ ਸੀ ਮਸ਼ੀਨ ਹੈ, ਜਿਸ ਤੋਂ ਬਿਨਾਂ ਕਿ ਕਿਸੇ ਵੀ ਬਿਮਾਰੀ ਦਾ ਇਲਾਜ ਕਰਨਾ ਪੋਸੀਬਲ ਨਹੀਂ ਸੀ। ਖਾਸ ਕਰਕੇ ਮੈਂ ਜੁਲਾਈ 'ਚ ਆਇਆ, ਜੁਲਾਈ 'ਚ ਡੇਂਗੂ ਸੀਜ਼ਨ ਚੱਲ ਰਿਹਾ ਸੀ, ਹਰ ਛੋਟੀ ਛੋਟੀ ਗੱਲ ਤੇ ਸਾਨੂੰ ਮਰੀਜ਼ ਉੱਥੇ ਭੇਜਣਾ ਪੈ ਰਿਹਾ ਸੀ ਕਿਉਂਕਿ ਸੈੱਲ ਚੈੱਕ ਹੀ ਨਹੀਂ ਹੁੰਦੇ ਸੀ। ਸਭ ਤੋਂ ਪਹਿਲੇ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਸਾਡੇ ਸੀ ਬੀ ਸੀ ਮਸ਼ੀਨ ਆ ਗਈ, ਫਿਰ ਬਾਕੀ ਟੈਸਟ ਵੀ ਹੋਣ ਲੱਗ ਗਏ। ਉਸ ਤੋਂ ਬਿਨਾਂ ਸਾਡੇ ਕੋਲ ਨਵੀਂ ਐਕਸਰੇ ਦੀ ਮਸ਼ੀਨ ਆ ਗਈ। ਆਲਦੋ ਸਾਡੀ ਐਕਸਰੇ ਮਸ਼ੀਨ ਪਹਿਲਾਂ ਵੀ ਬਹੁਤ ਵਧੀਆ ਚੱਲਦੀ ਸੀ, ਪਰ ਉਹ ਮਸ਼ੀਨ ਥੋੜ੍ਹੀ ਪੁਰਾਣੀ ਸੀ ਅਤੇ ਸੌ ਐਮ ਐਮ ਦੀ ਸੀ, ਜਿਸ ਕਰਕੇ ਐਕਸਰੇ ਥੋੜ੍ਹੀ ਕਲੀਅਰਟੀ ਘੱਟ ਸੀ। ਅਸੀਂ ਕੋਸ਼ਿਸ਼ ਕਰਕੇ ਨਵੀਂ ਐਕਸਰੇ ਮਸ਼ੀਨ ਲਿੱਤੀ। ਹੁਣ ਸਾਡੇ ਕੋਲ ਪਿਛਲੇ ਮਹੀਨੇ ਤਿੰਨ ਸੌ ਐਮ ਐਮ ਦੀ ਨਵੀਂ ਮਸ਼ੀਨ ਆਈ ਹੈ। ਦੋ ਸਾਡੇ ਕੋਲ ਮਸ਼ੀਨਾਂ ਹੈਗੀਆਂ, ਦੋਨੇ ਮਸ਼ੀਨਾਂ ਚੱਲ ਰਹੀਆਂ, ਤੇ ਇਸ ਕਰਕੇ ਰਸ਼ ਵੀ ਜਿਵੇਂ ਪਹਿਲਾਂ ਰਸ਼ ਹੋ ਜਾਂਦਾ ਸੀ, ਮਰੀਜ਼ ਦੀ ਘੰਟਾ ਘੰਟਾ ਐਕਸਰੇ 'ਚ ਵਾਰੀ ਨਹੀਂ ਆਉਂਦੀ ਸੀ, ਉਹ ਬਹੁਤ ਵਧੀਆ ਹੋ ਗਿਆ। ਇਸ ਤੋਂ ਬਿਨਾਂ ਸਾਡੇ ਦੇਖੋ ਤੁਸੀਂ ਦੇਖਿਆ ਸਾਡੇ ਕੋਲ ਨਵੀਂ ਐਂਬੂਲੈਂਸ ਇੱਥੇ ਆ ਗਈ, ਉਹ ਅਸੀਂ ਕੋਸ਼ਿਸ਼ ਕੀਤੀ ਵੀ ਨਵੀਂ ਐਂਬੂਲੈਂਸ ਆ ਗਈ। ਇੱਕ ਸੌ ਚਾਰ ਦੀ ਸਰਵਿਸ ਨੂੰ ਹੋਰ ਵਧੀਆ ਕੋਸ਼ਿਸ਼ ਕੀਤੀ ਵੀ ਉਹਨੂੰ ਹੋਰ ਵਧਾਇਆ ਜਾਵੇ, ਇੱਕ ਸੌ ਅੱਠ ਦੀ ਸਰਵਿਸ ਨੂੰ। ਤੇ ਬਾਕੀ ਜੋ ਮੇਨ ਪ੍ਰੋਬਲਮ ਸੀ ਇੱਥੇ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਸੀ, ਜਿਹੜੀ ਕਿ ਲੋਕਲ ਲੋਕਾਂ ਦੇ ਸਹਿਯੋਗ ਨਾਲ, ਲੋਕਲ ਇੰਡਸਟਰੀਜ਼, ਲੋਕਲ ਲੋਕਲ ਜਿਹੜੇ ਵਪਾਰੀ ਲੋਕ ਜਾਂ ਹੋਰ ਸਾਰੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਅਸੀਂ ਬਾਹਰ ਸਾਰੀ ਪੇਮੈਂਟ ਲਵਾਈ ਹੈ। ਇਹ ਸਾਰਾ ਗੌਰਮੈਂਟ ਦਾ ਇੱਕ ਪੈਸਾ ਬਿਨਾਂ ਖਰਚ ਕੀਤੇ ਸਾਰਾ ਕੀਤਾ ਹੈ। ਥੋੜ੍ਹਾ ਜਿਹਾ ਕੰਮ ਰਹਿ ਗਿਆ, ਉਹ ਵੀ ਚਲੋ ਕੁਛ ਲੇਬਰ ਦੀ ਪ੍ਰੋਬਲਮ ਆ ਗਈ ਸੀ ਪਹਿਲਾਂ, ਹੋਲੀ ਹੋਲੀ ਕਰਕੇ ਲੇਬਰ ਚਲੀ ਗਈ, ਫਿਰ ਹਾੜੀ ਕਰਕੇ ਹੋ ਗਈ, ਫਿਰ ਇਲੈਕਸ਼ਨ ਟਾਈਮ ਹੋ ਗਿਆ, ਥੋੜ੍ਹਾ ਜਿਹਾ ਰਸਤਾ ਰਹਿੰਦਾ। ਉਹ ਮੈਂ ਆਪ ਡਿਸਾਈਡ ਕੀਤਾ ਵੀ ਜੋ ਮੇਰੀ ਰਿਟਾਇਰਮੈਂਟ ਦੇ ਜਿੱਧਰ ਮੇਰੇ ਫੰਡਸ ਆ ਗਏ, ਮੈਂ ਉਹ ਫੰਡ ਵਿੱਚੋਂ ਕੰਪਲੀਟ ਕਰਾਊਂਗਾ। ਐਸਟੀਮੇਟ ਉਹਦਾ ਅਪਰੋਕਸੀਮੇਟਲੀ ਇਕਵੰਜਾ ਪੰਜਾਹ ਇਕਵੰਜਾ ਹਜ਼ਾਰ ਹੈ, ਉਹ ਮੈਂ ਦੇ ਕੇ ਉਹ ਵੀ ਕੰਪਲੀਟ ਕਰਾ ਦੂੰਗਾ। ਦੋ ਚਾਰ ਦਿਨ ਜਦੋਂ ਵੀ ਇਲੈਕਸ਼ਨਾਂ ਤੋਂ ਬਾਅਦ ਉਹ ਕੰਮ ਸ਼ੁਰੂ ਹੋ ਜਾਊਗਾ।
ਸਰ, ਕਈ ਅਜਿਹੇ ਕੰਮ ਸੀ ਜਿਸ ਤਰ੍ਹਾਂ ਸੀਸੀਟੀਵੀ ਕਹਿ ਲਈਏ ਜਾਂ ਪੇਸ਼ੈਂਟ ਦੇ ਬੈਠਣ ਦੇ ਇੱਥੇ ਕੋਈ ਅਰੇਂਜਮੈਂਟ ਨਹੀਂ ਸੀ ਪਹਿਲਾਂ, ਤੁਹਾਡੇ ਕਾਰਜਕਾਲ ਦੇ ਦੌਰਾਨ ਇਹ ਕੰਮ ਪੂਰੇ ਹੋਏ ਨੇ, ਕਿੰਨੀ ਸੈਟੀਸਫੈਕਸ਼ਨ ਆਪਣੇ ਆਪ ਨੂੰ ਮਿਲਦੀ ਹੈ ਸਰ?
ਹਾਂਜੀ, ਦੇਖੋ, ਹਾਂ, ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਸੀ, ਦੇਖੋ ਸੀਸੀਟੀ ਕੈਮਰੇ ਸੀ ਪਹਿਲਾਂ, ਚਲੋ ਬੜੇ ਲੋ ਇੰਟੈਂਸਿਟੀ ਸੀ, ਕੁਛ ਤਾਂ ਪਤਾ ਨਹੀਂ ਲੱਗਦਾ ਸੀ, ਚੋਰੀਆਂ ਬਹੁਤ ਹੁੰਦੀਆਂ ਸੀ ਪਹਿਲਾਂ ਨਾ, ਸਾਈਕਲ ਸਟੈਂਡ ਵੀ ਨਹੀਂ ਸੀ, ਚੋਰੀਆਂ ਬਹੁਤ ਹੁੰਦੀਆਂ ਸੀ।
ਜੀ।
ਆਲਮੋਸਟ ਹਰ ਹਫਤੇ ਇੱਕ ਅੱਧਾ ਕੋਈ ਕਦਮ ਕਿਸੇ ਦਾ ਮੋਟਰਸਾਈਕਲ ਚੋਰੀ ਹੋ ਗਿਆ। ਫਿਰ ਅਸੀਂ ਉਹਨੂੰ ਸਿਕਿਉਰਿਟੀ ਅਪਡੇਟ ਕੀਤੀ, ਸੀਸੀਟੀ ਕੈਮਰੇ ਹੋਰ ਲਵਾਏ। ਪਹਿਲਾਂ ਤਿੰਨ ਚਾਰ ਸੀਸੀਟੀ ਕੈਮਰੇ ਸੀ, ਇਸ ਟਾਈਮ ਸਾਡੇ ਕੋਲ ਬਾਰਾਂ ਜਾਂ ਸੋਲਾਂ ਸੋਲਾਂ ਸੀਸੀਟੀ ਕੈਮਰੇ ਲੱਗੇ, ਹਰ ਕਾਰਨਰ ਤੇ ਸੀਸੀਟੀ ਕੈਮਰਾ ਲੱਗਿਆ, ਉਹਦੀ ਪਾਵਰ ਵੱਧ ਗਈ, ਉਸ ਨਾਲ ਚੋਰੀਆਂ ਆਲਮੋਸਟ ਨਿਲ ਹੋ ਗਈਆਂ। ਤੇ ਇਸ ਤੋਂ ਬਿਨਾਂ ਜਿਵੇਂ ਤੁਸੀਂ ਹੋਰ ਕਿਹਾ ਕੰਮ, ਬੈਠਣ ਦਾ ਕੋਈ ਇੰਤਜ਼ਾਮ ਨਹੀਂ ਸੀ, ਲੋਕਾਂ ਦੇ ਬੈਠਣ ਦਾ ਕੋਈ ਇੰਤਜ਼ਾਮ ਨਹੀਂ ਸੀ, ਪੁਰਾਣੀਆਂ ਚੇਅਰ ਸੀ। ਉਹ ਸਾਡੇ ਜੋ ਸਾਡੇ ਆਫੀਸਰ ਦੇ ਸਹਿਯੋਗ ਨਾਲ ਸਾਨੂੰ ਚੇਅਰਸ, ਅਪਰੋਕਸੀਮੇਟਲੀ ਸੌ ਚੇਅਰ ਸਾਨੂੰ ਨਵੀਆਂ ਮਰੀਜ਼ਾਂ ਲਈ ਅਤੇ ਅਪਰੋਕਸੀਮੇਟਲੀ ਤੀਹ ਟੇਬਲ ਡਾਕਟਰਾਂ ਲਈ ਅਤੇ ਤੀਹ ਟੇਬਲਸ, ਜੋ ਤੀਹ ਕੁਰਸੀਆਂ ਡਾਕਟਰਾਂ ਵਾਲੀਆਂ ਕੁਰਸੀਆਂ ਸਾਨੂੰ ਪਿੱਛੇ ਮਿਲੀਆਂ, ਉਹ ਸਾਡਾ ਸਾਰਾ ਇੰਸਟਾਲ ਹੋ ਗਈਆਂ ਤੇ ਇਸ ਕਰਕੇ ਮਰੀਜ਼ਾਂ ਦੇ ਬੈਠਣ ਦੀ ਬਹੁਤ ਉਸ ਨਾਲ ਸੌਖਾ ਹੋਇਆ।
ਸਰ, ਅੱਜ ਰਿਟਾਇਰ ਹੋ ਰਹੇ ਹੋ, ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੇ ਗਰਮੀ ਤੋਂ ਬਚਣ ਦੇ ਲਈ ਕੀ ਸੁਝਾਅ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਵੇਂ ਆਪਾਂ ਨੂੰ ਪਤਾ ਵੀ ਸਾਰੇ ਪਿਛਲੇ ਰਿਕਾਰਡ ਟੁੱਟ ਰਹੇ ਹੈ। ਉਸ ਆਪਾਂ ਇਹੀ ਲੋਕਾਂ ਨੂੰ ਇਹੀ ਹੈ ਵੀ ਆਪਣਾ ਚਲੋ ਵੱਧ ਤੋਂ ਵੱਧ ਧਿਆਨ ਰੱਖੋ, ਜਿੱਥੇ ਵੀ ਪੋਸੀਬਲ ਹੋ ਸਕੇ ਧੁੱਪ ਵਿੱਚ ਨਾ ਜਾਓ। ਖਾਸ ਕਰਕੇ ਜਿਵੇਂ ਆਪਾਂ ਕਹਿੰਦੇ ਗਿਆਰਾਂ ਤੋਂ ਤਿੰਨ ਵਜੇ ਤੱਕ ਤਾਂ ਧੁੱਪ ਬਹੁਤ ਜ਼ਿਆਦਾ ਹੁੰਦੀ, ਅਵੋਇਡ ਕਰੋ, ਪਰ ਫਿਰ ਵੀ ਬਹੁਤ ਵਾਰੀ ਆਪਾਂ ਨੂੰ ਜਾਣਾ ਪੈਂਦਾ ਹੈ। ਉਸ ਇਹੀ ਹੈ ਵੀ ਆਪਾਂ ਸਿਰ ਢੱਕ ਕੇ ਜਾਈਏ, ਪਾਣੀ ਦੀ ਵਰਤੋਂ ਵੱਧ ਵੱਧ ਪੀਏ, ਜਿਹੜਾ ਵੀ ਪਾਣੀ, ਨਿੰਬੂ ਪਾਣੀ ਬੈਸਟ ਹੈ ਗਰਮੀ 'ਚ, ਕਿਉਂਕਿ ਇਲੈਕਟ੍ਰੋਲਾਈਟ ਲਾਸ ਬਹੁਤ ਹੁੰਦੇ ਹੈ। ਪਾਣੀ ਜ਼ਰੂਰ ਪੀਂਦੇ ਰਹਿਣਾ, ਹਰ ਘੰਟੇ ਘੰਟੇ ਬਾਅਦ ਪਾਣੀ ਪੀਂਦੇ ਰਹਿਣਾ। ਧਿਆਨ ਰੱਖੋ ਵੀ ਤੁਹਾਨੂੰ ਪਿਸ਼ਾਬ ਖੁੱਲ੍ਹ ਕੇ ਆ ਰਿਹਾ ਹੈ, ਉਹਦੀ ਨਿਸ਼ਾਨੀ ਇਹੀ ਹੁੰਦੀ ਹੈ ਵੀ ਜੇ ਪਿਸ਼ਾਬ ਘੱਟ ਆ ਰਿਹਾ ਤੁਹਾਡੇ 'ਚ ਪਾਣੀ ਦੀ ਕਮੀ ਹੈ, ਠੀਕ ਹੈ। ਉਹ 'ਚ ਆਪਣਾ ਰੱਖੋ, ਗਰਮੀ ਤੋਂ ਬਚ ਕੇ ਰੱਖੋ, ਆਪਣੇ ਠੰਡੀ ਜਗ੍ਹਾ 'ਤੇ ਰਹੋ। ਜਿੰਨਾ ਵੀ ਆਪਦੇ ਆਪ ਨੂੰ ਗਰਮੀ ਤੋਂ ਬਚਾਇਆ ਜਾਵੇ ਉਨਾ ਚੰਗਾ ਹੈ।
ਅ, ਸਰ, ਸ਼ਹਿਰ ਵਾਸੀ ਜਾਂ ਇਲਾਕਾ ਵਾਸੀ ਤੁਹਾਨੂੰ ਆਪਣੇ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਮਿਲਦੇ ਨੇ, ਅ, ਉਹਨਾਂ ਲੋਕਾਂ ਦੇ ਪਿਆਰ ਦੇ ਲਈ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਮੈਂ ਪਹਿਲੇ ਹੀ ਕਹਿ ਚੁੱਕਿਆ, ਬਹੁਤ ਬਹੁਤ ਜ਼ਿਆਦਾ ਪਿਆਰ ਮਿਲਿਆ ਕੁਰਾਲੀ ਤੋਂ ਮੈਨੂੰ। ਜਦੋਂ ਕਿ ਮੈਂ ਫਸਟ ਟਾਈਮ ਇੱਥੇ ਆਇਆ ਸੀ ਕੁਰਾਲੀ, ਜਿਵੇਂ ਦੱਸਿਆ ਵੀ ਬਹੁਤ ਨੈਗੇਟਿਵ ਫੀਡਬੈਕ ਮੈਨੂੰ ਮਿਲੀ ਸੀ, ਪਰ ਚਲੋ ਫਿਰ ਵੀ ਮੈਂ ਉਹਨਾਂ ਨੂੰ ਬਹੁਤ ਇਹੀ ਕਹੂੰਗਾ ਵੀ ਕੁਰਾਲੀ ਵਾਲਿਆਂ ਦਾ ਮੇਰਾ ਬਹੁਤ ਧੰਨਵਾਦ, ਬਹੁਤ ਉਹਨਾਂ ਨੇ ਮੈਨੂੰ ਆਪਦੇ ਬੇਟੇ ਵਾਂਗੂ ਪਿਆਰ ਦਿੱਤਾ ਤੇ ਮੈਂ ਵੀ ਕੋਸ਼ਿਸ਼ ਕੀਤੀ ਵੀ ਚਲੋ ਜੋ ਵੀ ਇੱਥੇ ਡਿਵੈਲਪਮੈਂਟ ਹੋ ਸਕਦੀ ਸੀ ਮੇਰੇ ਹੱਥ ਵਿੱਚ ਸੀ, ਮੈਂ ਉਹ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਤੋਂ ਵੀ ਮੈਂ ਜਾਰੀ ਰੱਖੂੰਗਾ। ਇਹ ਨਹੀਂ ਵੀ ਮੈਂ ਚਲੋ ਰਿਟਾਇਰ ਹੋ ਗਿਆ, ਕੁਰਾਲੀ ਨਾਲ ਮੇਰਾ ਪਿਆਰ ਹਮੇਸ਼ਾ ਬਣਿਆ ਰਹੂਗਾ ਤੇ ਮੈਂ ਕਿਸੇ ਟਾਈਮ ਵੀ ਜ਼ਰੂਰਤ ਹੋਵੇ ਹਸਪੀਟਲ ਨੂੰ, ਕਿਸੇ ਪ੍ਰਾਈਵੇਟ ਬੰਦੇ ਨੂੰ, ਮੇਰਾ ਨੰਬਰ ਮੈਂ ਸਭ ਨੂੰ ਆਲਮੋਸਟ ਦਿੱਤੇ ਵੀ ਹੈ, ਚੌਵੀ ਘੰਟੇ ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ।
Thank you sir.